ਮਿੱਤਰ ਪਿਆਰਿਓ, ਤਲਵੰਡੀ ਖੜੇ ਆ ਇਸ ਟਾਈਮ ਆਪਾਂ, ਤੇ ਤੁਸੀਂ ਟਰਾਲੀਆਂ ਤੋਂ ਤੁਹਾਨੂੰ ਪਤਾ ਹੀ ਲੱਗ ਗਿਆ ਹੋਊਗਾ ਵੀ ਆਪਾਂ ਵੀਡੀਓ ਕਿਹਦੀ ਬਣਾਉਣ ਜਾ ਰਹੇ ਹਾਂ। ਪਹਿਲਾਂ ਤੁਸੀਂ ਟਰਾਲੀਆਂ ਦੇਖ ਲਓ, ਉਹ ਸੜਕ ਤੋਂ ਲੈ ਕੇ ਤੇ ਇੱਧਰ ਐਂਡ ਕਰ ਰੱਖਿਆ ਜੱਸੇ ਨੇ, ਹਨਾ। ਤੇ ਕੱਲੀ ਕੱਲੀ ਟਰਾਲੀ ਦੀ ਡਿਟੇਲ, ਵਜਨ ਤੇ ਰਾਈਟ ਰੇਟ ਤੁਹਾਨੂੰ ਸਾਰਾ ਕੁਝ ਪੁੱਛ ਕੇ ਦੇਵਾਂਗੇ। ਤੇ ਨਾਲ ਆਪਣੇ ਜੱਸਾ। ਜੱਸੇ, ਕੀ ਹਾਲ ਚਾਲ ਹੈ ਬਾਈ?
ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।
ਹੋਰ ਠੀਕ ਠਾਕ ਹੈ?
ਠੀਕ ਹੈ ਜੀ, ਵਧੀਆ।
ਤੇ ਕਿੰਨੀਆਂ ਲੈ ਅੱਜ ਲੈ? ਬਾਰਾਂ ਤੇਰਾਂ ਹੋਣੀਆਂ, ਸੋਲਾਂ ਸਾਰਾ ਟਰਾਲੀਆਂ, ਹਨਾ।
ਅੱਜ ਹੈਗੀਆਂ ਜੀ ਸੋਲਾਂ ਸਤਾਰਾਂ ਟਰਾਲੀਆਂ ਨੇ। ਹਾਂਜੀ।
ਤੇ ਸ਼ੁਰੂ ਆਪਾਂ ਇਸ ਤੋਂ ਕਰਦੇ ਆਂ, ਤੇ ਇਹਦੀ ਦੇ ਦੇ ਡਿਟੇਲ ਪਹਿਲਾਂ ਆਪਾਂ।
ਇਹ ਤੇਲ ਵਾਲੀ ਚਾਦਰ ਆਈ ਟਰਾਲੀ ਦੀ ਸਾਰੀ ਇਹਦੀ।
ਤੇਲ ਵਾਲੀ ਚਾਦਰ ਹੈ, ਆਇਆ ਦਿਖਾ ਵੀ ਦੇ ਯਾਰ ਕੀ ਹੁੰਦੀ ਹੈ ਤੇਲ ਵਾਲੀ ਚਾਦਰ, ਹਨਾ।
ਤੇਲ ਵਾਲੀ ਇਹ ਨਵੇਂ ਲੋਹੇ 'ਚ ਤਿਆਰ ਕਰੀ, ਚਾਹੇ ਪੰਦਰਾਂ ਦਿਨ ਪਾਣੀ 'ਚ ਖੜਾ ਕੇ ਰੱਖ ਦੇ, ਰੰਗ ਵੀ ਨਹੀਂ ਬਦਲੂ, ਜੰਗਾਲ ਤਾਂ ਬਾਹਲੀ ਦੂਰ ਦੀ ਗੱਲ ਹੈ।
ਅੱਛਾ ਅੱਛਾ, ਲਓ ਵੀ ਮਿੱਤਰ ਪਿਆਰੋ, ਇਹ ਇੱਕ ਨਵੇਕਲੀ ਜੀ ਪਹਿਲ ਹੋ ਗਈ ਹੈ ਨਾ।
ਜਿਸਤੀ ਜਿਸਤੀ ਵਰਗੀ ਦੇਖਣ ਨੂੰ ਜਿਸਤੀ ਇੱਕ ਤਰ੍ਹਾਂ ਦੀ।
ਅੱਛਾ, ਦੇਖਣ ਨੂੰ ਜਿਸਤੀ ਹੈ, ਅਣਜਾਣ ਬੰਦਾ ਇਹ ਸਮਝੂਗਾ ਵੀ ਜਿਸਤੀ ਹੈ, ਪਰ ਹੈ ਤੇਲ ਵਾਲੀ ਹੈ।
ਹਾਂਜੀ, ਉਹ ਹੈ ਤੇਲ ਵਾਲੀ। ਹਾਂਜੀ ਹਾਂਜੀ, ਹੈ ਤੇਲ ਵਾਲੀ, ਪਰ ਜਿਸਤੀ ਦੀ ਜਿਸਤਪਣਾ ਖਤਮ ਹੋ ਜਾਂਦੀ, ਤੇਲ ਵਾਲੀ ਦੀ ਹੀ ਰਹੂਗੀ ਜੀ।
ਅੱਛਾ ਅੱਛਾ, ਮੰਨ ਲਾ ਵੀ ਜਰ ਨੇੜੇ ਵੀ ਨਹੀਂ ਆਉਂਦੀ, ਲੱਗਣੀ ਤਾਂ ਕੀ ਹੈ।
ਨਹੀਂ ਜੀ, ਨਹੀਂ ਨਹੀਂ, ਨੇੜੇ ਵੀ ਨਹੀਂ ਆ ਰਹੀ।
ਅੱਛਾ, ਤੇ ਜੇ ਗੱਲ ਕਰੀਏ ਆਪਾਂ ਹਿੱਸੇ ਦੀ,
ਹਿੱਸਾ ਵੱਡਾ ਜੀ, ਉਹੀ ਦਸ ਨਟਾਂ ਵਾਲਾ, ਡਬਲ ਕਰਨਾ ਡਬਲ ਸਾਕਾ ਕਰ ਸਕਦਾ।
ਦਸ ਨਟਾ ਵਾਲਾ, ਡਬਲ ਕਰਨਾ ਡਬਲ ਕਰ ਲਿਓ, ਹਨਾ।
ਟਾਇਰ ਬੇਦਾਗ ਜੀ ਜਮਾ।
ਬੇਦਾਗ ਟਾਇਰ ਆ ਗਏ, ਤੇ ਪੰਪ ਦੀ ਕਪੈਸਿਟੀ ਪੰਦਰਾਂ ਟਨ ਆ ਗਈ ਪੰਪ ਦੀ ਕਪੈਸਿਟੀ।
ਪੰਦਰਾਂ ਟਨ ਜੀ,
ਤੇ ਸਾਈਜ਼ ਇਹਦਾ ਕੀ ਆ ਗਿਆ?
ਗਿਆਰਾਂ ਸੇ ਸਵਾ ਦੋ ਜੀ।
ਗਿਆਰਾਂ ਛੇ ਸਵਾ ਦੋ। ਤੇ ਅੱਛਾ ਅੱਛਾ
ਆ ਵੀ ਤੇਲ ਵਾਲੀ ਚਾਦਰ ਹੈ ਜੀ, ਇਹ ਅੱਠ ਗਏ ਜਾਂ ਚਾਰ ਐਮ ਐਮ ਹੈ, ਤੇ ਇਹਦਾ ਰੇਟ ਵੱਧਦਾ ਜੀ ਤੇ weight ਵੀ ਵੱਧਦਾ ਜੀ।
ਅੱਛਾ, ਇਹਦਾ ਵਜਨ ਕਿੰਨਾ ਸੀ ਜੱਸੇ?
ਇਹਦਾ ਪੰਦਰਾਂ ਕੁ ਕੁਆਂਟਲ ਹੈ, ਇਹਦਾ ਸਤਾਰਾਂ ਕੁਆਂਟਲ ਹੈ ਜੀ।
ਇਹਦਾ ਸਤਾਰਾਂ ਕੁਇੰਟਲ ਵਜਨ ਹੈ।
ਬਾਕੀ ਇਹਦੇ ਨਾਲ ਬਾਕਸ ਬਣਾਦਾ ਜੀ, ਜੇ ਕਿਸੇ ਨੂੰ ਆਪਾਂ ਟਰਾਲੀ ਦੇਣੀ ਹੈ ਇਹ ਟਰਾਲੀ ਦੇ ਸਕਦਾ, ਲਿਫਟ ਨਹੀਂ ਚੁਕਾਊਗਾ ਜੀ, ਇਹਨੂੰ ਲੋਕ ਲਾ ਕੇ ਦੇ ਦੋਗੇ।
ਹੂੰ, ਅੱਛਾ, ਜੋ ਜਿੰਦਾ ਲਾ ਦਿਆਂਗੇ ਆਪਾਂ, ਹਨਾ।
ਹਾਂ, ਪੈਪ ਇਹਦੇ ਵਿੱਚ ਆ ਗਈ।
ਇਹਦਾ ਤੇਲ ਤੂਲ ਨਹੀਂ ਖਰਾਬ ਹੁੰਦਾ ਟਰੈਕਟਰ ਦਾ ਕੋਈ, ਹਨਾ।
ਹਾਂਜੀ ਹਾਂਜੀ ਹਾਂ ਹਾਂਜੀ
ਹੂੰ, ਤੇ ਇਹਦੀ ਡਿਮਾਂਡ ਇੱਕ ਲੱਖ ਪਚਵੰਜਾ ਹਜ਼ਾਰ ਰੁਪਇਆ, ਹਨਾ।
ਹਾਂਜੀ, ਇਹਦਾ weight ਵੱਧਦਾ ਜੀ ਟਰਾਲੀ ਦਾ।
ਵੇਟ ਵੱਧਦਾ, ਤੇ ਸਾਈਜ਼ ਸੂਈ ਸਾਰਾ ਕੁਝ ਸੇਮ ਹੀ ਆ ਗਿਆ ਇਹਦਾ, ਹਨਾ।
ਗਿਆਰਾਂ ਸਵਾ ਦੋ ਛੇ ਹੈ ਜੀ।
ਅੱਛਾ, ਤੇ ਕਿੰਨੇ ਦੀ ਛੱਡ ਦੇਂਗਾ ਫਿਰ ਇਹ?
ਇਹ ਇੱਕ ਲੱਖ ਪੰਤਾਲੀ ਹਜ਼ਾਰ ਦੀ ਟਰਾਲੀ ਦੇਣੀ ਹੈ ਜੀ।
ਇੱਕ ਲੱਖ ਪੰਤਾਲੀ ਹਜ਼ਾਰ ਦੀ। ਅੱਛਾ, ਠੀਕ ਹੈ। ਤੇ ਅੱਗੇ ਆਹ ਇਹ।
ਇਹ ਬੈੱਡ ਛੋਟਾ ਜੀ, ਜੇ ਕਿ ਕਿਸੇ ਨੇ ਬੰਦੇ ਨੇ ਤੂੜੀ ਵਾਲੀ ਤੇ ਨਹੀਂ ਚਲਾਉਣੀ ਨਾ ਜੀ, ਇਹ ਉਸ ਹਿਸਾਬ ਨਾਲ ਤਿਆਰ ਕਰੀਏ, ਢਾਈ ਫੁੱਟ ਬੈੱਡ ਕਰਿਆ ਜੀ ਆਪਾਂ, ਆਮ ਤਿੰਨ ਬਣਾਉਣੇ ਸਾਰੀਆਂ ਦਾ।
ਅੱਛਾ ਅੱਛਾ, ਤਿੰਨ ਬਣਾਉਣੇ ਹੈ। ਅੱਛਾ, ਤੇ ਬਾਕੀ ਸਾਰਾ ਕੁਝ ਸਾਈਜ਼ ਉਹੀ ਹੈ।
ਹਾਂਜੀ ਹਾਂਜੀ, ਬਾਕੀ ਸਾਰਾ ਕੁਝ ਉਹੀ ਹੈ ਜੀ।
ਅੱਛਾ, ਤੇ ਇੱਕ ਲੱਖ ਬਵੰਜਾ ਹਜ਼ਾਰ ਰੁਪਏ ਦੀ ਡਿਮਾਂਡ ਹੈ, ਹਨਾ।
ਹਾਂਜੀ ਹਾਂਜੀ, ਇਹਦੇ ਸਿਸਟਮ ਦੂਜਾ ਜੀ, ਇਹਦੇ ਥੱਲੇ ਲੋਕ ਲੱਗੇ ਜਾਂਦੇ, ਉਹਦੇ ਸਿੰਗਲ ਗੱਟ ਆ ਜੀ, ਇਹਦੇ ਡਬਲ ਗੱਟ ਆ ਜੀ, ਮੱਛੀ ਗੱਟ ਆ ਜੀ ਮਗਲਾ।
ਤੇ ਇਹਦੇ ਸਿਸਟਮ ਆਹ ਦੂਜਾ ਹੈ ਬਸ, ਹਨਾ। ਮੱਛੀ ਘੱਟ ਹੈ ਵੀ ਨੇੜਿਓਂ ਮੁੜਨ ਮੜਨ ਕਰਨੀ ਹੋ ਨਾ, ਟੈਰਾ ਟੂਰ ਵਾਲੇ ਪਾਸੇ ਕੋਈ ਦਿੱਕਤ ਨਹੀਂ ਆਉਂਦੀ, ਹਨਾ।
ਹਾਂਜੀ ਹਾਂਜੀ,
ਤੇ ਇਹ ਇੱਕ ਬਵੰਜਾ, ਤੇ ਫਿਰ ਇਹਦਾ ਕੀ ਕਰੇਗਾ?
ਇਹ ਇੱਕ ਲੱਖ ਅਠੱਤੀ ਚਾਲੀ ਹਜ਼ਾਰ ਦੀ ਟਰਾਲੀ ਦੇ ਦਾਂਗੇ।
ਅਠੱਤੀ ਚਾਲੀ ਹਜ਼ਾਰ ਦੀ। ਤੇ ਉਸ
ਹਾਂਜੀ ਹਾਂਜੀ, ਕੋਈ ਗੱਲ।
ਤੇ ਅੱਗੇ ਅੱਗੇ ਆ ਗਈ ਆਹ ਇੱਕ ਲੱਖ ਅਠਤਾਲੀ ਹਜ਼ਾਰ ਰੁਪਏ ਡਿਮਾਂਡ ਹੈ ਇਹਦੀ ਹੈ।
ਹਾਂਜੀ ਹਾਂਜੀ, ਇਹ ਜਿਵੇਂ ਪੁਰਾਣਾ ਪਹਿਲਾਂ ਮਾਨਸਾ ਟਾਈਪ ਬਣਦੀ ਸੀ ਨਾ ਟਰਾਲੀ ਜੀ, ਅੱਜ ਤੋਂ ਦਸ ਵੀਹ ਸਾਲ ਪਹਿਲਾਂ, ਉਹ ਹਿਸਾਬ ਨਾਲ ਟਰਾਲੀ ਬਣੀ ਹੋਈ ਹੈ ਜੀ, ਵਿੱਚੋਂ ਇਹ ਚੀਜ਼ ਦੀ ਡਿਮਾਂਡ ਕਰਦੇ ਜੀ।
ਅੱਛਾ ਅੱਛਾ ਅੱਛਾ
ਇਹਦਾ ਮਾਡਲ ਹੋਰ ਹੈ।
ਅੱਛਾ ਅੱਛਾ, ਠੀਕ ਹੈ।
ਹਾਂਜੀ ਹਾਂਜੀ,
ਤੇ ਬਾਕੀ ਵਜਨ ਵੁਜਨ ਕਿੰਨਾ ਕੁ ਇਹਦਾ?
ਵਜਨ ਇਹਦਾ ਜੀ ਸੋਲਾਂ ਕੁ ਕੁਆਂਟਲ weight ਆ ਜੀ ਟਰਾਲੀ ਦਾ।
ਸੋਲਾਂ ਕੁ। ਬਾਕੀ ਸਾਰਾ ਆਲਮੋਸਟ ਸੇਮ ਹੀ ਆ ਗਿਆ ਵਜਨ ਵੁਜਨ, ਹਨਾ।
ਹਾਂਜੀ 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 ਹਾਂਜੀ,
ਤੇ ਕੀ ਕੁਛ ਕਰ ਦੇਂਗਾ ਇਹਦਾ?
ਬਸ ਇਹ ਵੀ ਦੇ ਦਾਂਗੇ ਜੀ ਪੈਂਤੀ ਕੁ ਦੇ ਘਰਾਂ 'ਚ ਆਪਾਂ ਟਰਾਲੀ।
ਅੱਛਾ ਅੱਛਾ, ਅੱਗੇ ਉਹ
ਹਾਂਜੀ ਹਾਂਜੀ,
ਉਹਦਾ ਵੀ ਦੱਸ ਦੇ, ਉਹਦਾ ਪੇਂਟ ਪੂੰਟ ਕਰਨੀ ਉਹ ਸਾਰੀਆਂ ਐ ਜਮਾ ਸਿਰਾ ਬਣਾ ਰੱਖਿਆ ਹੈ। ਤੇਲ ਵਾਲੀ ਚਾਦਰ ਵਾਲੀ ਹੈ ਵੀ।
ਇਹ ਵੀ ਤੇਲ ਵਾਲੀ ਚਾਦਰ ਹੈ, ਇਹਦੀ ਚਾਰ ਐਮ ਐਮ ਦੀ ਚਾਦਰ ਹੈ।
ਅੱਛਾ
ਤੇ ਗੱਟਾ ਇਹਦਾ ਵੈਸੇ ਸਿੰਗਲ ਕਰਤਾ, ਕਿਉਂਕਿ ਹੁਣ ਤੂੜੀ ਵਾਲੀ ਵਾਸਤੇ ਜ਼ਿਆਦਾਤਰ ਗੱਟੇ ਆਹ ਕਾਮਯਾਬ ਆ ਜੀ, ਉਹਨੂੰ ਥੋੜੀ ਦਿੱਕਤ ਆ ਜਾਂਦੀ ਉਹ ਗੱਟੇ ਨੂੰ।
ਅੱਛਾ, ਇਹ ਭਾਰੀ ਭੂਰੀ ਵੱਧ ਹੋ ਜਾਂਦੀ ਹੈ।
ਹਾਂਜੀ, ਭਾਰੀ ਵੱਧ ਹੋ ਜਾਂਦੀ, ਬਾਕੀ ਨਾ ਜਦੋਂ ਥੋੜੀ ਉੱਚੀ ਰਹਿੰਦੀ ਹੈ ਜੀ ਤੂੜੀ ਵਾਲੀ ਮਸ਼ੀਨ ਤੇ ਪਾਉਣੀ ਔਖੀ ਹੈ ਜੀ।
ਅੱਛਾ ਅੱਛਾ, ਪਾਉਣੀ ਔਖੀ ਹੈ।
ਤੇ ਆਹ ਟਰਾਲੀਆਂ ਸਹੀ ਰਹਿੰਦੀਆਂ ਜੀ, ਇਸ ਕਰਕੇ ਇਹ ਗੱਟੇ ਟਰਾਲੀਆਂ ਜ਼ਿਆਦੇ ਆ।
ਅੱਛਾ। ਹੂੰ ਹੂੰ
ਜੇ ਜਾਣੀ ਕਿ ਆਪਾਂ ਊਂ ਘਰ ਵਾਸਤੇ ਚਲਾਉਣੀ ਹੈ, ਨਹੀਂ ਤੂੜੀ ਵਾਲੀ ਚਲਾਉਣੀ, ਫਿਰ ਗਾਟਾ ਉਹ ਕਾਮਯਾਬ ਆ ਜੀ।
ਫਿਰ ਉਹ ਕਾਮਯਾਬ ਹੈ ਨਾ।
ਹਾਂਜੀ,
ਇਹ ਉਹ ਗਾਟਾ ਦੇਖਣ ਨੂੰ ਵੀ ਸੋਹਣਾ ਲੱਗਦਾ ਯਾਰ ਇਹਨੂੰ ਹਨਾ।
ਸੋਹਣਾ ਲੱਗਦਾ ਜੀ। ਹਾਂਜੀ,
ਹੂੰ, ਤੇ ਇਹ ਕਿੱਥੋਂ ਕੁ ਤੱਕ ਛੱਡ ਦੇਗਾ ਫਿਰ?
ਇਹ ਵੀ ਟਰਾਲੀ ਚਾਲੀ ਹਜ਼ਾਰ ਦੀ ਦੇ ਦਾਂਗੇ, ਅਠੱਤੀ ਚਾਲੀ ਹਜ਼ਾਰ ਦੀ।
ਅੱਛਾ, ਤੇ ਅੱਗੇ ਆਹ ਇਹ ਕਿਹੜੀ ਆ ਗਈ ਆਪਣੀ? ਇੱਕ ਇੱਕ ਸੰਤਾਲੀ।
ਇਹ ਇਹਦਾ ਦਸ ਗੇਜ ਫਰਸ਼ ਆ ਜੀ ਟਾਟਾ ਦਾ।
ਅੱਛਾ ਅੱਛਾ,
ਇਹ ਵੀ ਟਰਾਲੀ ਦਰਮਿਆਨੀ ਹੈ ਜੀ, ਨਾ ਹਲਕੀ ਹੈ ਨਾ ਭਾਰੀ ਹੈ।
ਨਾ ਭਾਰੀ ਹੈ।
ਹਾਂਜੀ ਹਾਂਜੀ,
ਅੱਛਾ, ਤੇ ਬਾਕੀ ਸਾਰਾ ਸਾਈਜ਼ ਵਗੈਰਾ?
ਸਾਈਜ਼ ਵਗੈਰਾ ਸੇਮ ਹੀ ਹੈ ਜੀ। ਕਾ ਖੜੀ ਹੈ ਟਰਾਲੀ ਪਰੇ ਜੀ, ਇਹ ਵੀ ਤੇਲ ਵਾਲੀ ਚਾਦਰ, ਇਹਦੀ ਵੀ ਅੱਠ ਗੇਜ ਚਾਦਰ ਹੈ ਜੀ, ਜਿਵੇਂ ਉਹ ਪਿਛਲੇ ਪਾਸੇ ਟਰਾਲੀ ਖੜੀ ਹੈ ਉਹਦੇ ਨਾਲ ਦੀ।
ਅੱਛਾ, ਆਪਾਂ ਦਿਖਾਈ ਸੀ। ਅੱਛਾ।
ਹਾਂਜੀ ਹਾਂਜੀ, ਇਹ ਵੀ ਯਾਨੀ ਕਿ ਸਤਾਰਾਂ ਕੁਆਂਟਲ weight ਹੈ ਟਰਾਲੀ ਦਾ।
ਹੂੰ, ਤੇਲ ਵਾਲੀ ਚਾਦਰ ਫਿਰ ਜ਼ਿਆਦਾ ਉਹ ਹੋਊਗੀ ਜੱਸੇ ਹਨਾ?
ਜ਼ਿਆਦਾ ਡਿਮਾਂਡ ਆਈ ਤੇਲ ਵਾਲੀ ਚਾਦਰ ਦੀ, ਆਪਣੇ ਹੋਰ ਕੋਈ ਲਾ ਕੇ ਨਹੀਂ ਲਿਆਉਂਦਾ ਜੀ ਜ਼ਿਆਦਾਤਰ, ਕੋਈ ਨਹੀਂ।
ਹਨਾ? ਅੱਛਾ, ਕੋਈ ਨਹੀਂ ਲਾ ਕੇ ਲਿਆਉਂਦਾ।
ਆਪਣੇ ਕੋਲੇ ਪੰਜ ਚਾਰ ਟਰਾਲੀਆਂ ਹੁੰਦੀਆਂ ਜੀ ਤੇਲ ਵਾਲੀ ਚਾਦਰ।
ਅੱਛਾ, ਤੇਲ ਵਾਲੀ ਚਾਦਰ ਦੀਆਂ।
ਹਾਂਜੀ, ਇੱਕ ਆਹ ਟਰਾਲੀ ਹੈ ਜਿਹਦੇ ਟਾਇਰ ਰਬੜ 'ਚ ਨਵੇਂ ਪਾਏ ਹੋਏ ਆ ਜੀ।
ਆਹ ਟਾਇਰ ਪਹਿਲੀ ਵਾਰੀ ਦੇਖੇ ਯਾਰ ਹਨਾ। ਇਹ ਕੀ ਇਹ ਕੀ ਹਿਸਾਬ ਕਿਤਾਬ ਆ, ਕਾਹਦੇ ਟਾਇਰ ਟੂਰ ਹੈ?
ਹਾਂਜੀ ਹਾਂਜੀ, ਇਹ ਹੈ ਤਾਂ ਟਰੱਕ ਦੇ ਨਵੀਂ ਰਬੜ ਚੜੀ ਹੋਈ ਹੈ, ਰਬੜ ਵਾਲੇ ਟਾਇਰ ਬੇਦਾਗ ਜੀ ਜਮਾ, ਚੱਲਣ ਵਾਲੇ ਟਾਇਰ ਆ ਜੀ।
ਅੱਛਾ, ਬੇਦਾਗ ਹੈ, ਚੱਲਣ ਵਾਲੇ ਟਾਇਰ ਹੈ। ਤੇ ਇੱਕ ਲੱਖ ਬਵੰਜਾ ਹਜ਼ਾਰ ਰੁਪਏ ਇਹਦੀ ਡਿਮਾਂਡ ਹੈ।
ਹਾਂਜੀ ਹਾਂਜੀ,
ਤੇ ਇਹਦਾ ਫਿਰ ਕੀ ਕਰੇਗਾ?
ਇਹ ਵੀ ਦੇ ਦਾਂਗੇ ਜੀ ਚਾਲੀ ਚੂਲੀ ਦੇ ਘਰਾਂ ਚ ਆਪਾਂ ਟਰਾਲੀ।
ਚਾਲੀ ਦੇ ਘਰਾਂ 'ਚ।
ਹਾਂਜੀ, ਆਹ ਪਹਿਲਾਂ ਦਿਖਾਈ ਸੀ ਆਪਾਂ ਜੀ ਵਿਚਾਲੇ ਸਰੀਏ ਪਾ ਕੇ, ਉਹ ਮਾਨਸਾ ਟਾਈਪ ਇੱਕ ਇਹ ਟਰਾਲੀ ਹੈ ਜੀ,
ਤੇ ਅੱਗੇ? ਅੱਛਾ, ਇਹ ਵੀ ਸੇਮ ਹੀ ਹੈ।
ਉਹ ਵੀ ਉਹਦੇ ਨਾਲ ਨਾਲ ਦੀ ਟਰਾਲੀ ਹੈ ਜੀ।
ਹੂੰ, ਤੇ ਇੱਕ ਆਹ ਆ ਗਈ, ਇਹਦਾ ਕੀ ਇਹ?
ਇਹ ਵੀ ਮੰਨ ਲਾ ਹੈਵੀ ਹੈ ਟਰਾਲੀ ਥੋੜੀ ਜਿਹੀ, ਵਜਨ ਇਹਦਾ ਸਾਢੇ ਸੋਲਾਂ ਕੁਆਂਟਲ ਆ ਜੀ।
ਅੱਛਾ, ਵਜਨ ਵੱਧਦਾ ਇਹਦਾ? ਸਾਢੇ ਕੁ ਸੋਲਾਂ ਕੁਇੰਟਲ। ਤੇ ਕੀ ਡਿਮਾਂਡ ਡਿਮੂੰਡ ਰੱਖੀ ਹੈ ਫਿਰ ਇਹਦੀ?
ਇਹਦੀ ਜੀ ਇੱਕ ਲੱਖ ਤੇ ਬਵੰਜਾ ਹਜ਼ਾਰ ਰੁਪਏ ਕੀਮਤ ਇਹਦੀ ਹੈ ਜੀ।
ਅੱਛਾ, ਇੱਕ ਲੱਖ ਬਵੰਜਾ ਹਜ਼ਾਰ।
ਆਹ ਜਿਸਤੀ ਹੈ ਜੀ ਸਾਰੀ
ਅੱਛਾ, ਸਾਰੀ ਜਿਸਤੀ ਹੈਗੀ ਆ। ਸਾਈਡ ਬਾਹਰੋਂ ਵੀ, ਬਾਹਰੋਂ ਕਿ ਅੰਦਰੋਂ?
ਹੈ ਜੀ, ਨਹੀਂ ਸਾਰੀ, ਥੱਲਾ ਵੀ ਸਾਈਡਾਂ ਵੀ।
ਅੰਦਰੋਂ। ਅੱਛਾ, ਥੱਲਾ ਵੀ ਜਿਸਤੀ ਕਰਤਾ ਇਹਦਾ।
ਹਾਂਜੀ ਹਾਂਜੀ,
ਅੱਛਾ, ਤੇ ਰੰਗ ਬੜਾ ਸੋਹਣਾ ਕੀਤਾ ਯਾਰ,
ਰੰਗ ਮਟੈਲਕ ਕਰਿਆ ਹੋਇਆ ਜੀ, ਮਟੈਲਕ।
ਮੈਟੈਲਿਕ। ਅੱਛਾ,
ਹਾਂ, ਇਹ ਦਾਣੇਦਾਰ ਰੰਗ ਹੁੰਦਾ ਜੀ, ਯਾਨੀ ਕਿ ਇਹੀ ਖੜਦਾ ਜੀ।
ਵੀ ਜਿਸਤੀ ਦੇ ਇਹੀ ਖੜਦਾ ਹੈ।
ਪੰਤਾਲੀ ਸੌ ਦਾ ਰੰਗ ਹੈ ਇਹ, ਦੂਜਾ ਤਿੰਨ ਹਜ਼ਾਰ ਦਾ ਰੰਗ ਹੋ ਜਾਂਦਾ, ਪੰਤਾਲੀ ਸੌ ਦਾ ਰੰਗ ਰੰਗ ਹੋਇਆ ਜੀ।
ਅੱਛਾ, ਰੰਗ ਮਹਿੰਗਾ ਇਹਦਾ, ਪੰਦਰਾਂ ਸੌ ਰੁਪਏ।
ਹਾਂਜੀ ਹਾਂਜੀ, ਤੇ ਟਾਇਰ ਵੀ ਰਬੜ ਵਾਲੇ ਨਵੇਂ ਨਵੇਂ ਆ ਜੀ ਇਹਦੇ।
ਅੱਛਾ, ਤੇ ਇਹਦੀ ਡਿਮਾਂਡ ਕਿੰਨੀ ਲਿਖੀ ਹੋਈ ਹੈ?
ਇਹਦੀ ਲਿਖੀ ਨਹੀਂ ਵੈਸੇ, ਲਿਖਣੀ ਹੈ। ਇੱਕ ਲੱਖ ਤੇ ਸੱਠ ਹਜ਼ਾਰ ਦੀ ਕੀਮਤ ਹੈ ਜੀ ਟਰਾਲੀ ਦੀ।
ਇੱਕ ਲੱਖ ਤੇ ਸੱਠ ਹਜ਼ਾਰ ਰੁਪਈਆ।
ਹਾਂਜੀ ਹਾਂਜੀ, ਇਹਦਾ ਪੰਪ ਵੀ ਪੱਚੀ ਟਨ ਦਾ ਜੀ।
ਅੱਛਾ, ਢਾਈ ਸੌ ਕੁਇੰਟਲ ਦੀ ਕਪੈਸਿਟੀ ਪੰਪ ਦੀ ਆ ਗਈ ਹੈ।
ਹਾਂਜੀ ਹਾਂਜੀ ਹਾਂਜੀ,
ਠੀਕ ਹੈ।
ਹਿੱਸਾ ਵੱਡਾ ਜੀ ਇਹਦਾ।
ਤੇ ਜੱਸੇ ਇਹ ਰੰਗ ਰੁੰਗ ਲੈਂਦਾ ਨਹੀਂ ਪੂਰਾ? ਵਧੀਆ ਖੜ ਜਾਂਦਾ ਇਹ?
ਨਹੀਂ ਜੀ, ਇਹ ਲੈਂਦਾ ਨਹੀਂ, ਇਹ ਜ਼ਿਆਦਾਤਰ ਇਸੇ ਤੇ ਕਾਮਯਾਬ ਆ ਜਾਂ ਜਿਸਤੀ ਤੇ ਨਹੀਂ, ਜਿਸਤੀ ਤੇ ਰੰਗ ਖੜਦੇ ਨਹੀਂ ਹੁੰਦੇ।
ਖੜਦਾ ਨਹੀਂ ਹੁੰਦਾ। ਆਪਣੇ ਆਮ ਮਿਸਤਰੀ ਕਹਿ ਹੀ ਦਿੰਦੇ ਆ ਵੀ ਯਾਰ ਜਸਤੀ ਆ, ਜਸਤੀ ਦੇ ਰੰਗ ਨਹੀਂ ਖੜਦਾ ਨਾ, ਮੈਟੈਲਿਕ ਖੜ ਜਾਂਦਾ ਹਨਾ।
ਹਾਂਜੀ ਹਾਂਜੀ, ਇਹ ਮਟੈਲਕ ਰੰਗ ਖੜ ਜਾਂਦਾ ਜੀ ਤੇ। ਹਾਂਜੀ, ਮਹਿੰਗਾ ਪੈਂਦਾ ਜੀ ਇਹ ਰੰਗ ਇਹ।
ਫਿਰ ਇਹ ਮਹਿੰਗਾ ਪੈਂਦਾ ਮੱਲਾ ਹਨਾ। ਹੂੰ, ਤੇ ਜੱਸੇ ਪਿੰਡ ਪੁੰਡ ਕਿੰਨੇ ਕੁ ਦਿਨਾਂ ਚ ਤਿਆਰ ਕਰ ਦਿੰਦੇ ਜੇ ਕਿਸੇ ਨੇ ਬਣਾਉਣੀ ਹੋਵੇ?
ਪੰਜ ਚਾਰ ਦਿਨਾਂ ਚ ਕਰਦਾ ਦਿੰਦੇ ਤਿਆਰ ਬਸ।
ਪੰਜ ਚਾਰ ਦਿਨਾਂ ਚ।
ਹਾਂਜੀ ਹਾਂਜੀ
ਤੇ ਆਪਦਾ ਐਡਰੈਸ ਦੇ ਦੇ ਤੇ ਫੋਨ ਨੰਬਰ ਬੋਲ ਦੇ।
ਬਾਈ ਜੀ, ਪਿੰਡ ਘੁੰਮਣ ਕਲਾਂ ਜੀ।
ਹੂੰ,
ਫੋਨ ਨੰਬਰ ਹੈਗਾ ਚੁਰਾਨਵੇਂ ਛੇ ਤਰਤਾਲੀ ਚੁਰੰਜਾ ਦੋ ਸੌ ਬੱਤੀ, ਉਨਾਸੀ ਸੱਤ ਸੌ ਤੀਹ ਤੀਹ ਪੰਜ ਸੌ ਛੱਬੀ।
ਲਓ ਵੀ ਮੰਨ ਲਓ ਤੁਹਾਡੇ ਕੋਲੇ ਨੰਬਰ ਆ ਗਿਆ ਤੇ ਟਰਾਲੀਆਂ ਵੀ ਤੁਸੀਂ ਦੇਖ ਲਗਾ ਨਾ। ਤੇ ਵੀਡੀਓ ਵਧੀਆ ਲੱਗੀ ਨਾ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਤੇ ਜੱਸੇ ਬਾਈ ਧੰਨਵਾਦ ਤੇਰਾ।
ਠੀਕ ਹੈ ਜੀ।